ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ KJ. ਕੱਲ KJ Hospital ਧਾਰੀਵਾਲ ਵਿਖੇ ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਇਹ ਕੈਂਪ ਅੰਮ੍ਰਿਤਸਰ ਦੇ ਮਸ਼ਹੂਰ ਅ, ਹਸਪਤਾਲ ਨੋਵਾ ਮੈਡੀਸਿਟੀ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਔਰ ਅਸੀਂ ਸਾਰੇ ਹੀ ਅ, ਨੌਜਵਾਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜ਼ਰੂਰ ਖੂਨਦਾਨ ਦੇ ਵਿੱਚ ਕੈਂਪ ਦੇ ਵਿੱਚ ਆ ਕੇ ਖੂਨਦਾਨ ਦਿੱਤਾ ਜਾਏ, ਕਿਉਂਕਿ ਖੂਨਦਾਨ ਜਿਹੜਾ ਹੈ ਉਹ ਮਹਾਨ ਦਾਨ ਹੈ। ਖੂਨ ਜਿਹੜਾ ਹੈਗਾ, ਉਹਦੇ ਬਦਲੇ ਵਿੱਚ ਸਾਨੂੰ ਖੂਨ ਹੀ ਦੇਣਾ ਪੈਂਦਾ। ਬਾਕੀ ਦਵਾਈਆਂ ਜਿਹੜੀਆਂ ਹੈਗੀਆਂ ਅਸੀਂ ਖਰੀਦ ਸਕਦੇ ਹਾਂ, ਪੈਦਾ ਕਰ ਸਕਦੇ ਹਾਂ, ਪਰ ਖੂਨ ਜਿਹੜਾ ਹੈਗਾ ਉਹ ਸਿਰਫ ਸਰੀਰ ਦੇ ਵਿੱਚੋਂ ਹੀ ਲਿਆ ਜਾਂਦਾ ਹੈਗਾ। ਸੋ ਆਮ ਕਰਕੇ ਲੋਕੀ ਜਿਹੜੇ ਨੇ, ਉਹਨਾਂ ਦੇ ਵਿੱਚ ਇਹ ਵਹਿਮ ਹੁੰਦਾ, ਥੋੜ੍ਹਾ ਡਰ ਵੀ ਹੁੰਦਾ ਵੀ ਅਸੀਂ ਖੂਨ ਦਾ ਖੂਨ ਦਿੰਦੇ ਹਾਂ ਅਤੇ ਸਾਡਾ ਖੂਨ ਘੱਟ ਜਾਂਦਾ ਜਾਂ ਖੂਨ ਪੂਰਾ ਨਹੀਂ ਹੁੰਦਾ। ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ। ਜਿਹੜਾ ਅਸੀਂ ਖੂਨ ਦਿੰਦੇ ਹਾਂ, ਉਹ ਜਿਹੜਾ ਖੂਨ ਹੈਗਾ ਤਿੰਨ ਸੌ ਪੰਜਾਹ ਐਮ ਐਲ ਦੀ ਇੱਕ ਬੋਟਲ ਹੁੰਦੀ ਹੈ। ਇਹ ਸੋਚੋ ਕਿ ਸਾਡੇ ਸਰੀਰ ਦੇ ਵਿੱਚ ਕਰੀਬ ਕਰੀਬ ਸਾਢੇ ਪੰਜ ਛੇ ਲੀਟਰ ਖੂਨ ਹੈ। ਉਹ ਬਾਲਟੀ ਦੇ ਵਿੱਚ ਜੇ ਅਸੀਂ ਇੱਕ ਪਾਈਆ, ਸਵਾ ਪਾਈਆ ਜਿਹੜਾ ਹੈਗਾ ਖੂਨ ਕੱਢ ਲਵਾਂਗੇ ਤੇ ਉਹਦੇ 'ਚ ਕੋਈ ਫਰਕ ਨਹੀਂ ਪਏਗਾ। ਸਾਡਾ ਕੁਦਰਤ ਨੇ ਸਰੀਰ ਇਸ ਤਰ੍ਹਾਂ ਦਾ ਬਣਾਇਆ ਕਿ ਅਗਰ ਅਸੀਂ ਇੱਕ ਯੂਨਿਟ ਬਲੱਡ ਦਿੰਦੇ ਹਾਂ ਤੇ ਉਹ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਹੈਗਾ ਉਹਦੀ ਕੁਆਂਟਿਟੀ ਪੂਰੀ ਕਰ ਦਿੰਦਾ ਔਰ ਹਫਤੇ ਦੇ ਅੰਦਰ ਅੰਦਰ ਉਹਦੇ ਜਿਹੜੇ ਸੈੱਲ ਨੇ ਉਹ ਵੀ ਪੂਰੇ ਹੋ ਜਾਂਦੇ ਨੇ। ਸੋ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਜਦੋਂ ਵੀ ਜਦੋਂ ਜ਼ਰੂਰਤ ਪਏ ਤੇ ਸੋਲਾਂ ਸਾਲ, ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਸੱਠ ਸਾਲ ਤੱਕ ਦੇ ਕੋਈ ਵੀ ਆਦਮੀ ਫਿੱਟ ਜਿਹੜਾ ਹੈਗਾ ਉਹ ਆਪਣਾ ਖੂਨ ਦੇ ਸਕਦਾ ਹੈਗਾ, ਕਿਉਂਕਿ ਖੂਨ ਬਹੁਤ ਜ਼ਰੂਰੀ ਹੁੰਦਾ। ਬਹੁਤ ਸਾਰੀਆਂ ਬਿਮਾਰੀਆਂ ਨੇ, ਜਿਸ ਤਰ੍ਹਾਂ ਡੇਂਗੂ ਹੈ, ਮਲੇਰੀਆ, ਚਿਕਨਗੁਨੀਆ ਹੈਗਾ, ਟਾਈਫਾਇਡ ਫੀਵਰ ਹੈ, ਵਾਇਰਲ ਫੀਵਰ ਹੈ, ਜਿਨ੍ਹਾਂ ਦੇ ਵਿੱਚ ਸੈੱਲ ਘੱਟ ਜਾਂਦੇ ਆ ਔਰ ਸੈੱਲ ਵੀ ਇੰਨੇ ਘੱਟ ਜਾਂਦੇ ਆ ਕਿ ਬੜਾ ਔਖਾ ਹੋ ਜਾਂਦਾ ਹੈਗਾ। ਫਿਰ ਉਹ ਖੂਨਦਾਨ ਦੇ ਵਿੱਚੋਂ, ਖੂਨ ਦੇ ਵਿੱਚ ਹੀ ਸੈੱਲ ਕੱਢ ਕੇ ਜਿਹੜੇ ਮਰੀਜ਼ਾਂ ਨੂੰ ਲਗਾਏ ਜਾਂਦੇ ਆ। ਇਸੇ ਤਰ੍ਹਾਂ ਜਿਹੜੀ ਸਾਡੀਆਂ ਔਰਤਾਂ ਨੇ, ਅ, ਜਦੋਂ ਬੱਚਾ ਪੈਦਾ ਕਰਨ ਦੀ ਸਥਿਤੀ 'ਚ ਆਉਂਦੀਆਂ ਨੇ, ਕਈ ਵਾਰੀ ਉਹਨਾਂ ਦਾ ਖੂਨ ਬਹੁਤ ਘੱਟ ਜਾਂਦਾ। ਕਈ ਵਾਰੀ ਉਹਨਾਂ ਦਾ ਖੂਨ ਇੰਨਾ ਘੱਟ ਹੁੰਦਾ ਕਿ ਵੀ ਸਾਨੂੰ ਉਹਨਾਂ ਨੂੰ ਖੂਨ ਲਗਾ ਕੇ ਹੀ ਉਹਨਾਂ ਦੀ ਨਾਰਮਲ ਡਿਲੀਵਰੀ ਕਰਨੀ ਪੈਂਦੀ ਹੈ ਜਾਂ ਵੱਡਾ ਆਪਰੇਸ਼ਨ ਕਰਨਾ ਪੈਂਦਾ ਹੈਗਾ। ਸੋ ਉਹ ਬੜੀ ਇੱਕ ਐਮਰਜੈਂਸੀ ਸਿਚੁਏਸ਼ਨ ਜਿਹੜੀ ਪ੍ਰੋਡਿਊਸ ਹੋ ਜਾਂਦੀ ਹੈ। ਕੁਛ ਹੋਰ ਵੀ ਕੈਂਸਰ ਦੀਆਂ ਬਿਮਾਰੀਆਂ ਨੇ ਜਿਨ੍ਹਾਂ ਦੇ ਵਿੱਚ ਖੂਨ ਦੀ ਜ਼ਰੂਰਤ ਪੈਂਦੀ ਹੈ। ਸੋ ਅਸੀਂ ਕੱਲ੍ਹ ਨੋਵਾ ਮੈਡੀਸਿਟੀ ਅੰਮ੍ਰਿਤਸਰ ਦੇ ਹਸਪਤਾਲ ਦੇ ਸਹਿਯੋਗ ਦੇ ਨਾਲ ਧਾਰੀਵਾਲ ਦੇ ਵਿੱਚ ਇੱਕ ਮੈਗਾ ਖੂਨਦਾਨ ਕੈਂਪ ਲਗਾ ਰਹੇ ਹਾਂ। ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਖੂਨਦਾਨ ਜਿਹੜਾ ਹੈਗਾ ਮਹਾਨ ਖੂਨਦਾਨ ਹੈ। ਆਓ ਸਾਰੇ ਰਲ ਕੇ ਇਹਦੇ ਵਿੱਚ ਯੋਗਦਾਨ ਪਾਈਏ ਅਤੇ ਜ਼ਰੂਰਤਮੰਦ ਜਿਹੜੇ ਲੋਕ ਨੇ ਉਹਨਾਂ ਨੂੰ ਖੂਨ ਦੀ ਕਮੀ ਨਾ ਆਏ, ਇਸ ਲਈ ਆਪਾਂ ਖੂਨ ਜਿਹੜਾ ਹੈਗਾ ਦੇ ਕੇ ਐਡਵਾਂਸ ਦੇ ਵਿੱਚ ਜਿਹੜਾ ਬਲੱਡ ਬੈਂਕਾਂ ਦੇ ਵਿੱਚ ਜਮ੍ਹਾਂ ਕਰਾ ਦਈਏ। ਜਦੋਂ ਕਦੀ ਵੀ ਕਿਸੇ ਨੂੰ ਜ਼ਰੂਰਤ ਪਏ ਤਾਂ ਉਹ ਬਲੱਡ ਬੈਂਕ ਦੇ ਵਿੱਚ, ਕਿਉਂਕਿ ਸਰਕਾਰ ਨੇ ਅ, ਸਰਕਾਰੀ ਤੇ ਬਹੁਤ ਸਾਰੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬਲੱਡ ਬੈਂਕਸ ਜਿਹੜੀਆਂ ਨੇ ਬਣਾਈਆਂ ਨੇ, ਜਿੱਥੇ ਖੂਨ ਜਿਹੜਾ ਹੈਗਾ ਉਹ ਅਸੀਂ ਇੱਕੀ ਦਿਨਾਂ ਤੱਕ ਪ੍ਰੀਜ਼ਰਵ ਕਰ ਸਕਦੇ ਹਾਂ ਔਰ ਅਸੀਂ ਕਦੀ ਵੀ ਜਾ ਕੇ ਖੂਨ ਜਿਹੜਾ ਆਪਣਾ ਲੈ ਸਕਦੇ ਹਾਂ। ਧੰਨਵਾਦ ਜੀ।